ਬਾਦਸ਼ਾਹ ਔਰੰਗਜ਼ੇਬ ਦਾ ਹੁਕਮ ਪਾ ਕੇ ਮੁਗਲ ਜਰਨੈਲ ਰਮਜ਼ਾਨ ਖਾਂ ਅਨੰਦਪੁਰ ਸਾਹਿਬ ਨੂੰ ਉਜਾੜਨ ਵਾਸਤੇ ਚੱਲ ਪੈਂਦਾ ਹੈ। ਜਰਨੈਲ ਰਮਜ਼ਾਨ ਖਾਂ ਨਗਾਰਿਆਂ ਤੇ ਧੌਂਸਿਆਂ ਤੇ ਡੱਗਾ ਮਾਰ ਕੇ ਦਿੱਲੀ ਤੋਂ ਚੜ੍ਹਿਆ। ਉਸ ਦੇ ਨਾਲ ਬੜੀ ਭਾਰੀ ਫੌਜ ਸੀ। ਦਿੱਲੀ ਸ਼ਹਿਰ ਦੇ ਅੱਧੇ ਮੁਸਲਮਾਨ ਉਸ ਦੀ ਚੜ੍ਹਾਈ ਵੇਖਣ ਵਾਸਤੇ ਆਏ। ਉਹ ਰਾਹ ਵਿੱਚੋਂ ਵੀ ਫੌਜ ਲੈਂਦਾ ਆਇਆ ਤੇ ਥੋੜ੍ਹੀਆਂ ਮੰਜ਼ਿਲਾਂ ਵਿੱਚ ਹੀ ਅਨੰਦਪੁਰ ਸਾਹਿਬ ਪਹੁੰਚ ਜਾਂਦਾ ਹੈ। ਅਨੰਦਪੁਰ ਸਾਹਿਬ ਦੇ ਵਿੱਚ ਗੁਰੂ ਜੀ ਪਾਸ ਸਿੱਖ ਸੈਨਾ ਚੋਖੀ ਸੀ, ਫਿਰ ਵੀ ਮੁਗਲ ਸੈਨਾ ਉਹਨਾਂ ਦੀ ਸੈਨਾ ਨਾਲੋਂ ਕਈ ਗੁਣਾ ਵੱਧ ਸੀ। ਸੂਰਜ ਦੇ ਚੜ੍ਹਨ ਸਾਰ ਜਰਨੈਲ ਰਮਜ਼ਾਨ ਖਾਂ ਨੇ ਅਨੰਦਪੁਰ ਉੱਤੇ ਹਮਲਾ ਕਰ ਦਿੱਤਾ। ਪਹਿਲਾ ਹੱਲਾ ਕਿਲ੍ਹਾ ਲੋਹਗੜ੍ਹ ਉੱਤੇ ਕਰਨ ਦੀ ਥਾਂ ਸ਼ਹਿਰ ਅਤੇ ਆਨੰਦਗੜ੍ਹ ਕਿਲ੍ਹਿਆਂ ਤੇ ਕੀਤਾ। ਤਾਜ਼ਾ ਦਮ ਮੁਗਲ ਸੈਨਾ ਬੜੇ ਕ੍ਰੋਧ ਤੇ ਇਸਲਾਮ ਦੇ ਪਿਆਰ ਅਤੇ ਜੋਸ਼ ਦੇ ਨਾਲ ਲੜਨ ਲੜਨ ਲੱਗੀ। ਦੂਸਰੇ ਪਾਸੇ ਸਿੰਘ ਵੀ ਸਤਿਗੁਰੂ ਜੀ ਦੇ ਚਰਨਾਂ ਦੇ ਭੌਰੇ ਸਨ। ਉਹ ਧਰਮ, ਕੌਮ, ਦੇਸ਼ ਦੀ ਸੁਤੰਤਰਤਾ ਅਤੇ ਸਤਿਗੁਰੂ ਜੀ ਤੋਂ ਜਾਨਾਂ ਵਾਰਨ ਨੂੰ ਤਿਆਰ ਰਹਿੰਦੇ ਸਨ। ਕਿਸੇ ਨੂੰ ਜਾਨ ਦੀ ਪਰਵਾਹ ਨਹੀਂ ਸੀ। ਹਰ ਇੱਕ ਅੱਗੇ ਵੱਧ ਕੇ ਲੜਾਈ ਲੜਦਾ। ਐਸੀ ਲੜਾਈ ਜੋ ਬਹੁਤ ਭਿਆਨਕ ਲੜਾਈ ਸੀ, ਜੈਸੀ ਕਦੀ ਮਹਾਭਾਰਤ ਦੇ ਮੈਦਾਨ ਦੇ ਵਿੱਚ ਕੌਰਵਾਂ ਤੇ ਪਾਂਡਵਾਂ ਨੇ ਲੜੀ। ਦੁਸ਼ਮਣ ਨੇ ਬਾਹਰੋਂ ਹੱਲਾ ਕੀਤਾ, ਸਿੰਘ ਅੰਦਰੋਂ ਲੜਦੇ ਸਨ। ਸ਼ਹਿਰ ਦੀ ਰਾਖੀ ਵੀ ਕੀਤੀ ਜਾ ਰਹੀ ਸੀ। ਹਰ ਇੱਕ ਮੋਰਚੇ ਦੇ ਵਿੱਚ ਜਾਨਾਂ ਤੋੜ ਕੇ ਲੜਦੇ ਰਹੇ, ਪਰ ਵਾਹਿਗੁਰੂ ਦੇ ਭਾਣਿਆਂ ਨੂੰ ਕੌਣ ਮੋੜ ਸਕਦਾ ਹੈ। ਇੱਕ ਪਾਸੇ ਮੁਸਲਮਾਨਾਂ ਦਾ ਬਹੁਤਾ ਜ਼ੋਰ ਵੀ ਪੈ ਗਿਆ। ਉਹਨਾਂ ਨੇ ਸ਼ਹਿਰ ਨੂੰ ਲੁੱਟਿਆ ਤੇ ਚਾਰ ਪੰਜ ਥਾਂ ਅੱਗ ਵੀ ਲਾਈ। ਸਿੰਘ ਸੂਰਮੇ ਵੀ ਚੋਕੀ ਚੋਖੀ ਗਿਣਤੀ ਦੇ ਵਿੱਚ ਸ਼ਹੀਦ ਹੋਏ। ਸ਼ਹਿਰ ਨੂੰ ਲੁੱਟ ਕੇ ਤੇ ਸਿੰਘਾਂ ਨੂੰ ਸ਼ਹੀਦ ਕਰਕੇ ਜਰਨੈਲ ਰਮਜ਼ਾਨ ਖਾਨ ਨੂੰ ਹੰਕਾਰ ਹੋ ਗਿਆ। ਉਧਰੋਂ ਸੂਰਜ ਵੀ ਸਾਰਾ ਦਿਨ ਲੜਾਈ ਵੇਖਦਾ ਹੋਇਆ ਥੱਕ ਚੁੱਕਾ ਸੀ। ਉਹ ਵੀ ਡੁੱਬ ਗਿਆ ਤੇ ਹਨੇਰੇ ਨੇ ਥਾਂ ਆ ਮੱਲੀ। ਹਨੇਰੇ ਨੂੰ ਦੇਖ ਕੇ ਜਰਨੈਲ ਖਾਨ ਨੇ ਮੁਗਲ ਫੌਜਾਂ ਨੂੰ ਹੁਕਮ ਦਿੱਤਾ ਕਿ ਪਿੱਛੇ ਹਟ ਜਾਣ ਤੇ ਦੂਰ ਜਾ ਕੇ ਡੇਰਾ ਕਰਕੇ ਆਰਾਮ ਕਰਨ। ਮੁਗਲ ਪਿੱਛੇ ਹਟ ਗਏ। ਕੋਈ ਦੋ ਕੁ ਮੀਲ ਦੀ ਵਿੱਥ ਤੇ ਜਾ ਕੇ ਡੇਰੇ ਲਾ ਲਏ।
ਉਹਨਾਂ ਨੇ ਅਨੁਭਵ ਕੀਤਾ ਕਿ ਫਤਿਹ ਉਹਨਾਂ ਨੂੰ ਹੀ ਹੋਈ ਹੈ। ਉਹ ਬਹੁਤ ਪ੍ਰਸੰਨ ਹੋਏ। ਉਹਨਾਂ ਨੇ ਪ੍ਰਸੰਨਤਾ ਦੇ ਜੋਸ਼ ਵਿੱਚ ਸ਼ਰਾਬਾਂ ਪੀਤੀਆਂ ਤੇ ਨਾਚ ਰੰਗ ਕੀਤੇ। ਉਹ ਐਸੇ ਮਸਤ ਹੋਏ ਕਿ ਭੁੱਲ ਗਏ ਕਿ ਉਹ ਵੈਰੀ ਦੇ ਨੇੜੇ ਹਨ। ਉਹ ਨਿਰਭੈਤਾ ਨਾਲ ਸੌਂ ਗਏ। ਜਦੋਂ ਰਾਤ ਦਾ ਹਨੇਰਾ ਛਾ ਗਿਆ, ਲੜਾਈ ਬੰਦ ਹੋ ਗਈ, ਤਾਂ ਲੜਾਈ ਦੇ ਮੈਦਾਨ ਦੇ ਵਿੱਚੋਂ ਸਿੰਘ ਸ਼ਹੀਦਾਂ ਦੀਆਂ ਦੇਹਾਂ ਨੂੰ ਚੁਕਵਾਇਆ ਗਿਆ। ਇੱਕ ਥਾਂ ਰੱਖ ਕੇ ਸਿੰਘ ਸੰਸਕਾਰ ਕਰਨ ਲੱਗੇ ਤਾਂ ਦੂਸਰੇ ਪਾਸੇ ਕੁਝ ਸਿੰਘਾਂ ਨੇ ਤੇ ਸਾਹਿਬ ਅਜੀਤ ਸਿੰਘ ਨੇ ਸਤਿਗੁਰੂ ਜੀ ਪਾਸੋਂ ਆਗਿਆ ਮੰਗੀ ਕਿ ਦੁਸ਼ਮਣ ਉੱਤੇ ਹਮਲਾ ਕਰ ਦਿੱਤਾ ਜਾਵੇ। ਸੋਚ ਕੇ ਸਤਿਗੁਰੂ ਜੀ ਮਹਾਰਾਜ ਜੀਆਂ ਨੇ ਆਗਿਆ ਬਖਸ਼ ਦਿੱਤੀ ਤੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਨੂੰ ਜਥੇਦਾਰ ਬਣਾਇਆ ਗਿਆ ਤੇ ਸਿੰਘਾਂ ਦਾ ਤਕੜਾ ਦਲ ਰਾਤ ਦੇ ਹਨੇਰੇ ਵਿੱਚ ਦੁਸ਼ਮਣਾਂ ਵੱਲ ਤੁਰਿਆ। ਅੱਗੇ ਮੁਸਲਮਾਨ ਘੂਕ ਸੁੱਤੇ ਪਏ ਸਨ। ਉਹਨਾਂ ਵਿੱਚੋਂ ਬਹੁਤੇ ਸ਼ਰਾਬ ਨਾਲ ਬੇਸੁਰਤ। ਰਮਜ਼ਾਨ ਖਾਂ ਖੁਦ ਰੰਗ ਰਲੀਆਂ ਰਲੀਆਂ ਮਨਾਉਣ ਦੇ ਵਿੱਚ ਮਸਤ ਸੀ। ਸਿੰਘਾਂ ਨੇ ਜਾ ਹੱਲਾ ਬੋਲਿਆ। ਅਕਾਲ ਅਕਾਲ ਦੇ ਨਾਅਰੇ ਨਾਲ ਐਸਾ ਹੱਲਾ ਕੀਤਾ ਕਿ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਕਿਸੇ ਤਲਵਾਰ ਚੁੱਕੀ ਅਤੇ ਕਿਸੇ ਨੂੰ ਲੱਭੀ ਹੀ ਨਾ। ਰੌਲਾ ਮੱਚ ਗਿਆ। ਤੰਬੂਆਂ ਨੂੰ ਅੱਗਾਂ ਲੱਗ ਗਈਆਂ। ਕਟਾ ਵੱਢ ਭਿਆਨਕ ਰੂਪ ਧਾਰਨ ਕਰ ਗਈ। ਰਮਜ਼ਾਨ ਖਾਂ ਦਾ ਨਸ਼ਾ ਵੀ ਉਤਰ ਗਿਆ। ਉਹਨੇ ਵੀ ਤਲਵਾਰ ਚੁੱਕੀ, ਲੜਨ ਲੱਗਾ। ਥੋੜ੍ਹਾ ਚਿਰ ਮੁਕਾਬਲਾ ਕਰਨ ਪਿੱਛੋਂ ਜਦੋਂ ਉਸ ਨੂੰ ਪਤਾ ਲੱਗਾ ਕਿ ਉਹ ਜਿੱਤਣ ਦੀ ਥਾਂ ਮਾਰਿਆ ਜਾ ਸਕਦਾ ਹੈ, ਤਾਂ ਆਪਣੇ ਕੁਝ ਸਾਥੀਆਂ ਨੂੰ ਨਾਲ ਲੈ ਕੇ ਨੱਠ ਉੱਠਿਆ। ਉਸ ਦੇ ਨੱਠਣ ਨਾਲ ਮੁਗਲ ਫੌਜ ਵਿੱਚ ਭਾਜੜ ਪੈ ਗਈ। ਐਸੀ ਭਾਜੜ ਪਈ ਕਿ ਕਿਸੇ ਨੂੰ ਲੀੜਾ ਜਾਂ ਸਮਾਨ ਚੁੱਕਣ ਦਾ ਵੀ ਖਿਆਲ ਨਾ ਰਿਹਾ। ਬਹੁਤ ਸਾਰੇ ਘੋੜਿਆਂ 'ਤੇ ਵੀ ਨਾ ਚੜ੍ਹ ਸਕੇ। ਉਹ ਘੋੜੇ ਛੱਡ ਕੇ ਨੱਸ ਗਏ। ਕਈਆਂ ਰੰਗ ਰਲੀਆਂ ਦੀਆਂ ਮੁਟਿਆਰ ਮੁਸਲਮਾਨ ਔਰਤਾਂ ਘਬਰਾਈਆਂ ਤੇ ਸੁੱਤੀਆਂ ਹੀ ਰਹਿ ਗਈਆਂ। ਉਹ ਅੱਧੜਵੰਜੀ ਹੋਈਆਂ ਇੱਧਰ ਉੱਧਰ ਤੰਬੂਆਂ ਵਿੱਚ ਲੁਕਦੀਆਂ ਸਨ। ਜਦ ਮੈਦਾਨ ਖਾਲੀ ਹੋ ਗਿਆ, ਮੁਗਲ ਨੱਸ ਗਏ, ਤਾਂ ਸਿੰਘਾਂ ਨੇ ਅਨੰਦਪੁਰ ਦੀ ਲੁੱਟ ਦਾ ਮਾਲ ਤੇ ਹੋਰ ਮੁਗਲਾਂ ਦਾ ਸਮਾਨ ਇਕੱਠਾ ਕਰਕੇ ਚੁਕਵਾਉਣਾ ਆਰੰਭ ਕੀਤਾ।
ਸਾਰੇ ਤੰਬੂ ਇਕੱਠੇ ਕਰ ਲਏ ਜੋ ਸੜੇ ਨਹੀਂ ਸਨ। ਸਾਰਾ ਸਮਾਨ ਗੱਡਿਆਂ ਉੱਤੇ, ਘੋੜਿਆਂ ਉੱਤੇ ਲਦਵਾ ਕੇ ਅਨੰਦਪੁਰ ਲੈ ਆਂਦਾ। ਜਿਨ੍ਹਾਂ ਦਾ ਸਮਾਨ ਲੁੱਟਿਆ ਗਿਆ ਸੀ, ਉਹਨਾਂ ਨੂੰ ਸੱਦ ਕੇ ਸਾਰਾ ਘਰੇਲੂ ਸਮਾਨ ਦੇ ਦਿੱਤਾ। ਸਾਹਿਬਜ਼ਾਦਾ ਅਜੀਤ ਸਿੰਘ ਜੀ ਦੀ ਇਹ ਬਹਾਦਰੀ ਤੇ ਅਕਲ ਨੇ ਮਹਾਰਾਜ ਜੀਆਂ ਨੂੰ ਪ੍ਰਸੰਨ ਕੀਤਾ। ਸਾਹਿਬਾਂ ਨੇ ਸ਼ਹੀਦ ਸਿੰਘਾਂ ਨੂੰ ਵਰ ਬਖਸ਼ੇ। ਇੱਧਰ ਜਰਨੈਲ ਰਮਜ਼ਾਨ ਖਾਂ ਦਿੱਲੀ ਨਹੀਂ ਗਿਆ। ਸ਼ਰਮ ਨਾਲ ਸਿਰ ਸੁੱਟੀ ਸਰਹੰਦ ਦੇ ਨੇੜੇ ਹੀ ਬੈਠਾ ਰਿਹਾ। ਉਹ ਕਿਸੇ ਨਾਲ ਨਾ ਗੱਲ ਕਰਦਾ ਸੀ ਤੇ ਨਾ ਕਿਸੇ ਨੂੰ ਮਿਲਦਾ ਸੀ। ਉਹ ਆਪਣੀ ਹਾਰ ਤੇ ਨਿਰਾਦਰੀ ਨੂੰ ਸੋਚਦਾ ਹੋਇਆ ਉਸ ਦਾ ਦਿਲ ਕਈ ਵਾਰ ਮੱਲੋ ਮੱਲੀ ਸਤਿਗੁਰੂ ਜੀ ਦੀ ਬ੍ਰਹਮ ਸ਼ਕਤੀ, ਸੈਨਾ ਬਲ ਤੇ ਪ੍ਰਤਾਪ ਦਾ ਜਸ ਕਰਨ ਲੱਗ ਜਾਂਦਾ। ਪਰ ਮਜ਼ਹਬ ਦੇ ਤਅੱਸਬ ਨੇ ਉਸ ਨੂੰ ਪਾਗਲ ਕੀਤਾ ਹੋਇਆ ਸੀ। ਉਹ ਪਾਗਲਪਨ ਵਿੱਚ ਉਸ ਦੀ ਕੋਈ ਪੇਸ਼ ਨਹੀਂ ਗਈ। ਉਸ ਨੇ ਫੈਸਲਾ ਕੀਤਾ ਕਿ ਉਹ ਇੱਕ ਵਾਰ ਮੁੜ ਅਨੰਦਪੁਰ ਦੇ ਕਿਲ੍ਹੇ ਉੱਤੇ ਹਮਲਾ ਕਰੇਗਾ। ਕਦੀ ਵੀ ਹਾਰ ਖਾ ਕੇ ਜਿਉਂਦਾ ਦਿੱਲੀ ਨਹੀਂ ਜਾਵੇਗਾ। ਜੇ ਦਿੱਲੀ ਜਾਵੇਗਾ ਤਾਂ ਜੇਤੂ ਰੂਪ ਦੇ ਵਿੱਚ ਜਾਵੇਗਾ, ਜਦੋਂ ਉਸ ਦੀ ਵਡਿਆਈ ਹੋਵੇ। ਉੱਧਰ ਔਰੰਗਜ਼ੇਬ ਨੂੰ ਖ਼ਬਰਾਂ ਪਹੁੰਚ ਗਈਆਂ ਕਿ ਰਮਜ਼ਾਨ ਖਾਂ ਨਿਰਾ ਹਾਰਿਆ ਹੀ ਨਹੀਂ, ਸਗੋਂ ਘੋੜੇ, ਤੰਬੂ, ਰਾਸ਼ਨ ਤੇ ਹੋਰ ਸਮਾਨ ਵੀ ਖੁਹਾ ਬੈਠਾ ਹੈ। ਹੁਣ ਉਸ ਦੀ ਪੇਸ਼ੀ ਪੇਸ਼ ਕੋਈ ਨਹੀਂ ਜਾਂਦੀ। ਯਤੀਮਾਂ ਵਾਂਗ ਅਨੰਦਪੁਰ ਤੋਂ ਦੂਰ ਸਰਹੰਦ ਦੇ ਨੇੜੇ ਬੈਠਾ ਹੈ। ਬਹੁਤ ਸਾਰੀ ਸੈਨਾ ਮਾਰੀ ਗਈ ਹੈ। Anandpur ਸਾਹਿਬ ਦਾ ਗੁਰੂ ਜ਼ਰੂਰ ਦਿੱਲੀ ਤੇ ਹਮਲਾ ਕਰੇਗਾ। ਉਹ ਬਲੀ ਤੇ ਬਲੀ ਹੈ। ਐਸੀਆਂ ਗੱਲਾਂ ਸੁਣ ਕੇ ਔਰੰਗਜ਼ੇਬ ਕ੍ਰੋਧਵਾਨ ਹੋ ਗਿਆ। ਉਸ ਨੇ ਫੈਸਲਾ ਕੀਤਾ ਕਿ ਅਨੰਦਪੁਰ ਨੂੰ ਉਜਾੜੇ ਬਿਨਾਂ ਦਮ ਨਹੀਂ ਲਵੇਗਾ। ਉਹ ਜ਼ਰੂਰ ਸਾਰੀ ਸ਼ਕਤੀ ਵਰਤੇਗਾ। ਉਸ ਦੀ ਲੜਕੀ ਜ਼ੇਬੁਲ ਨਿਸਾ ਨੇ ਉਸ ਨੂੰ ਸਮਝਾਉਣ ਦਾ ਯਤਨ ਕੀਤਾ ਕਿ ਪਿਤਾ ਜੀ, ਬੁਢੇਪੇ ਵਿੱਚ ਸਾਧੂ ਫਕੀਰਾਂ ਦੇ ਨਾਲ ਲੜਾਈ ਲੜ ਕੇ ਦੋਜ਼ਖ ਦੇ ਭਾਗੀ ਨਾ ਬਣੋ। ਪਰ ਔਰੰਗਜ਼ੇਬ ਕਿਸੇ ਦੀ ਕੋਈ ਗੱਲ ਸੁਣਨ ਵਾਲਾ ਨਹੀਂ ਸੀ। ਉਹ ਤਾਂ ਵੱਡਾ ਜ਼ਾਲਮ ਸੀ। ਉਹ ਆਪ ਹੁਦਰੇ ਨੇ ਵਜ਼ੀਰ ਨੂੰ ਸੱਦ ਕੇ ਸੂਬੇਦਾਰ ਸਰਹੰਦ, ਲਾਹੌਰ ਤੇ ਪਹਾੜੀ ਰਾਜਿਆਂ ਵੱਲ ਹੁਕਮਨਾਮੇ ਭੇਜੇ। ਉਹਨਾਂ ਨੂੰ ਹੁਕਮ ਦਿੱਤਾ ਕਿ ਜਿੰਨੀ ਜਿੰਨੀ ਫੌਜ ਉਹਨਾਂ ਦੇ ਕੋਲ ਹੈ, ਓਨੀ ਲੈ ਕੇ ਉਹ ਅਨੰਦਪੁਰ ਵੱਲ ਵਧਣ ਤੇ ਦਿੱਲੀ ਤੋਂ ਸ਼ਾਹੀ ਫੌਜ ਭੇਜੀ ਜਾਂਦੀ ਹੈ ਇਸ ਦੀ ਸਹਾਇਤਾ ਕਰਨ ਵਾਸਤੇ।
ਅਨੰਦਪੁਰ ਦਾ ਗੁਰੂ ਮਰਿਆ ਜਾਂ ਜਿਉਂਦਾ ਹੱਥ ਆਉਣਾ ਚਾਹੀਦਾ ਹੈ। ਅਨੰਦਪੁਰ ਨੂੰ ਘੇਰ ਲਿਆ ਜਾਵੇ। ਬੇਸ਼ੱਕ ਸਾਰੇ ਪੰਜਾਬ ਦੇ ਮੁਸਲਮਾਨ ਹੁਕਮਨ ਇਕੱਠੇ ਕੀਤੇ ਜਾਣ। ਅਨੰਦਪੁਰ ਦਾ ਗੁਰੂ ਬਾਗੀ ਹੈ। ਉਹ ਮੁਗਲ ਹਕੂਮਤ ਤੇ ਇਸਲਾਮ ਦੇ ਵਿਰੁੱਧ ਪ੍ਰਚਾਰ ਕਰ ਰਿਹਾ ਹੈ। ਜਦੋਂ ਐਸੇ ਹੁਕਮਨਾਮੇ ਸਰਹੰਦ ਤੇ ਲਾਹੌਰ ਪੁੱਜੇ ਤਾਂ ਉਸੇ ਵੇਲੇ ਦੋਹਾਂ ਸੂਬੇਦਾਰਾਂ ਨੇ ਜਿਹਾਦ ਦਾ ਝੰਡਾ ਚੱਕ ਲਿਆ। ਇਸਲਾਮ ਦੇ ਨਾਮ ਉੱਤੇ ਮੁਸਲਮਾਨਾਂ ਨੂੰ ਪ੍ਰੇਰਨਾ ਕੀਤੀ ਕਿ ਉਹ ਸ਼ਾਹੀ ਫੌਜਾਂ ਦੀ ਸਹਾਇਤਾ ਕਰਨ। ਜਿਹੜਾ ਸਹਾਇਤਾ ਕਰੇਗਾ, ਉਹ ਹੀ ਇਨਾਮ ਪ੍ਰਾਪਤ ਕਰੇਗਾ। ਇਸ ਤਰ੍ਹਾਂ ਮੂਰਖ ਮੁਸਲਮਾਨ ਚੋਖੇ ਇਕੱਠੇ ਹੋ ਕੇ ਸ਼ਾਹੀ ਫੌਜਾਂ ਦੇ ਨਾਲ ਅਨੰਦਪੁਰ ਨੂੰ ਤੁਰ ਪਏ। ਜਿਹੜੇ ਸਮਝਦਾਰ ਸਨ, ਉਹਨਾਂ ਨੇ ਕਿਹਾ, ਖੁਦਾ ਦੇ ਯਾਰ ਨਾਲ ਵੈਰ ਕਰਕੇ ਦੋਜ਼ਖ ਦੀ ਅੱਗ ਵਿੱਚ ਸੜਨ ਦੇ ਬਾਨਣੂ ਕਿਉਂ ਬਣੀਏ? ਉਹ ਵਲੀ ਹੈ, ਉਸ ਦੀਆਂ ਕਰਾਮਾਤਾਂ ਪ੍ਰਸਿੱਧ ਨੇ। ਸੂਬਾ ਸਰਹੰਦ ਦੇ ਵਜ਼ੀਰ ਖਾਂ ਨੇ ਤਾਂ ਬਹੁਤ ਬਾਦਸ਼ਾਹ ਨੂੰ ਖੁਸ਼ ਕਰ ਖੁਸ਼ ਕਰਨ ਵਾਸਤੇ ਜੀਵਨ ਦੀ ਬਾਜ਼ੀ ਲਾਉਣ ਦਾ ਫੈਸਲਾ ਕਰ ਲਿਆ। ਉਸ ਨੇ ਆਪਣੀ ਸਾਰੀ ਫੌਜ Anandpur Sahib ਵੱਲ ਤੋਰ ਦਿੱਤੀ। ਇਲਾਕੇ ਦੇ ਪੀਰਾਂ ਫਕੀਰਾਂ ਨੇ ਉਸ ਨੂੰ ਰੋਕਿਆ। ਉਹਨਾਂ ਨੇ ਕਿਹਾ ਕਿ ਅਨੰਦਪੁਰ ਤਾਂ ਸ਼ਾਇਦ ਨਾ ਉਜੜੇ, ਪਰ ਇਸ ਕਰਮ ਨਾਲ ਤੇਰਾ ਕੱਖ ਨਹੀਂ ਰਹਿਣਾ। ਤੂੰ ਜ਼ਰੂਰ ਉੱਜੜ ਜਾਏਂਗਾ। ਤੇਰੀ ਸਰਹੰਦ ਦੀ ਇੱਟ ਇੱਟ ਨਹੀਂ ਰਹਿਣੀ ਤੇ ਤੇਰੀ ਮੌਤ ਹੋ ਜਾਵੇਗੀ। ਆਪਣੇ ਪੈਰੀਂ ਆਪ ਕੁਹਾੜਾ ਨਾ ਮਾਰ। ਸਤਿਗੁਰੂ ਨਾਨਕ ਦੇਵ ਜੀ ਦੀ ਗੁਰਗੱਦੀ ਖੁਦਾਈ ਸ਼ਕਤੀ ਵਾਲੀ ਹੈ। ਜਿਸ ਨੇ ਇਸ ਗੁਰਗੱਦੀ ਨਾਲ ਟੱਕਰ ਲਾਈ, ਉਸ ਨੂੰ ਮੂੰਹ ਦੀ ਖਾਣੀ ਪਈ। ਸਾਰੇ ਪਹਿਲੇ ਬਾਦਸ਼ਾਹ ਇਸ ਗੁਰਗੱਦੀ ਦਾ ਸਤਿਕਾਰ ਕਰਦੇ ਆਏ ਹਨ। ਖੁਦਾਈ ਕਹਿਰ ਕੋਲੋਂ ਡਰਨਾ ਚਾਹੀਦਾ ਹੈ। ਪਰ ਵਜ਼ੀਰ ਖਾਂ ਉਸ ਵੇਲੇ ਬੋਲਾ ਹੋ ਚੁੱਕਿਆ ਸੀ। ਉਸ ਨੇ ਇੱਕ ਨਾ ਸੁਣੀ। ਉਹ ਤਾਂ ਲੱਗਾ ਮਨ ਆਈਆਂ ਕਰਨ। ਉਸ ਨੇ ਅਹੰਕਾਰ ਨਾਲ ਆਖਿਆ, ਮੈਂ ਵਜ਼ੀਰ ਖਾਂ ਹਾਂ। ਵਜ਼ੀਰ ਖਾਂ ਨੂੰ ਜਿੱਤਣ ਵਾਲਾ ਅਜੇ ਕੋਈ ਪੈਦਾ ਨਹੀਂ ਹੋਇਆ, ਨਾ ਹੀ ਹੋਇਆ ਹੈ ਤੇ ਨਾ ਹੀ ਕੋਈ ਹੋਣਾ ਹੈ। ਮੇਰਾ ਕੋਈ ਵਾਲ ਵਿੰਗਾ ਨਹੀਂ ਕਰ ਸਕਦਾ। ਬਸ ਮੈਂ ਅਨੰਦਪੁਰ 'ਤੇ ਚੜ੍ਹਾਈ ਕਰਾਂਗਾ ਤੇ ਉਸ ਗੁਰੂ ਨੂੰ ਜਿਉਂਦਾ ਫੜ ਕੇ ਬਾਦਸ਼ਾਹ ਦੇ ਪੇਸ਼ ਕਰਾਂਗਾ। ਬਾਦਸ਼ਾਹ ਸਲਾਮਤ ਬੇਅੰਤ ਇਨਾਮ ਬਖਸ਼ਣਗੇ। ਮੈਂ ਕਿਉਂ ਡਰਾਂ? ਮੈਂ ਮੁਲਕ ਦਾ ਮਾਲਕ ਹਾਂ। ਉਹ ਇੱਕ ਫਕੀਰ, ਨਾ ਕੋਲ ਖਜ਼ਾਨਾ, ਨਾ ਦੇਸ, ਕੀ ਹੋ ਗਿਆ ਜੇ ਮੁੱਠੀ ਭਰ ਸਾਧੂ ਉਸ ਦੇ ਕੋਲ ਹਨ। ਜਦੋਂ ਘੇਰਾ ਪੈ ਗਿਆ ਤਾਂ ਦੇਖਾਂਗਾ ਕਿਵੇਂ ਮਦਦ ਬਾਹਰੋਂ ਮਿਲਦੀ ਹੈ। ਅਨੰਦਪੁਰ ਨੂੰ ਆਉਣ ਵਾਲੇ ਸਾਰੇ ਰਸਤੇ ਰੋਕ ਦਿੱਤੇ ਜਾਣਗੇ।
ਕੋਈ ਸਿੱਖ ਅਨੰਦਪੁਰ ਨੂੰ ਨਹੀਂ ਜਾਵੇਗਾ। ਜਿਹੜਾ ਮੱਲੋ ਮੱਲੀ ਅੱਗੇ ਵਧਣ ਦਾ ਯਤਨ ਕਰੇਗਾ, ਉਸ ਨੂੰ ਮਾਰ ਦਿੱਤਾ ਜਾਵੇਗਾ। ਅਨੰਦਪੁਰ ਦਾ ਚੌਗਿਰਦਾ ਘੇਰਿਆ ਜਾਵੇਗਾ। ਤੁਸੀਂ ਸਗੋਂ ਜਾ ਕੇ ਉਸ ਗੁਰੂ ਨੂੰ ਸਮਝਾਓ ਕਿ ਉਹ ਅਨੰਦਪੁਰ ਨੂੰ ਛੱਡ ਜਾਣ, ਬਾਦਸ਼ਾਹ ਦਾ ਮੁਕਾਬਲਾ ਨਾ ਕਰਨ, ਦਿੱਲੀ ਜਾ ਕੇ ਬਾਦਸ਼ਾਹ ਕੋਲੋਂ ਖਿਮਾ ਮੰਗ ਲੈਣ, ਅੱਗੇ ਨੂੰ ਮਿਲ ਕੇ ਰਹਿਣ ਦਾ ਭਰੋਸਾ ਦਿਵਾਉਣ। ਐਸਾ ਕਰਨ ਨਾਲ ਉਹਨਾਂ ਦਾ ਭਲਾ ਹੈ। ਜੇ ਅਨੰਦਪੁਰ ਵਿੱਚ ਡਟੇ ਰਹੇ ਤਾਂ ਜ਼ਰੂਰ ਨੁਕਸਾਨ ਉਠਾਉਣਗੇ। ਸਾਰੇ ਪੀਰ ਫਕੀਰ ਨਿਰਾਸ਼ ਹੋ ਕੇ ਮੁੜ ਗਏ। ਵਜ਼ੀਰ ਖਾਂ ਸੂਰਮੇ ਨੇ ਇੱਕ ਨਾ ਸੁਣੀ। ਉਸ ਨੇ ਅਨੰਦਪੁਰ ਉੱਤੇ ਚੜ੍ਹਾਈ ਕਰਨ ਦੇ ਸਾਰੇ ਪ੍ਰਬੰਧ ਕਰ ਲਏ। ਦੂਸਰੇ ਪਾਸੇ ਹਿੰਦੂ ਪਹਾੜੀ ਰਾਜਿਆਂ ਨੂੰ ਬਾਦਸ਼ਾਹ ਔਰੰਗਜ਼ੇਬ ਦੇ ਸੁਨੇਹੇ ਪੁੱਜੇ। ਉਹਨਾਂ ਨੂੰ ਧਮਕੀਆਂ ਵੀ ਮਿਲਦੀਆਂ ਕਿ ਜੇ ਰਤਾ ਢਿੱਲੇ ਮੱਠੇ ਹੋਏ ਤਾਂ ਸਾਰੇ ਮਾਰੇ ਜਾਓਗੇ। ਇਹ ਹੁਕਮ ਸੁਣ ਕੇ ਹਿੰਦੂ ਰਾਜੇ, ਜਗੀਰਦਾਰ ਤੇ ਰਈਸ ਸਭ ਆਪਣੀਆਂ ਆਪਣੀਆਂ ਫੌਜਾਂ ਲੈ ਕੇ ਅਨੰਦਪੁਰ ਨੂੰ ਘੇਰਾ ਪਾਉਣ ਦੀਆਂ ਤਿਆਰੀਆਂ ਕਰਨ ਲੱਗੇ। ਪਹਾੜੀ ਰਾਜਿਆਂ ਵਿੱਚ ਮਸ਼ਹੂਰ ਰਾਜੇ ਬਿਲਾਸਪੁਰ ਤੇ ਕਹਿਲੂਰ ਦਾ ਰਾਜਾ ਅਜਮੇਰ ਚੰਦ ਸਾਰੇ ਆਪਣੀਆਂ ਆਪਣੀਆਂ ਫੌਜਾਂ ਲੈ ਕੇ ਚੱਲ ਪੈਂਦੇ ਨੇ। ਇਹਨਾਂ ਤੋਂ ਬਿਨਾਂ ਬਹੁਤ ਸਾਰੇ ਗੁੱਜਰ ਵੀ ਨਾਲ ਰਲੇ। ਧਾੜਾਂ ਦੀਆਂ ਧਾੜਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅਨੰਦਪੁਰ ਨੂੰ ਆਈਆਂ। ਬਿਨਾਂ ਕਿਸੇ ਦੇ ਮਨ ਨੇ ਨਾ ਸੋਚਿਆ ਕਿ ਪਰਦੇਸੀ ਜਰਵਾਣੇ ਦੇ ਆਖੇ ਲੱਗ ਕੇ ਜਿਸ ਮਹਾਂਪੁਰਸ਼ ਨੂੰ ਅਸੀਂ ਉਜਾੜਨ ਦਾ ਯਤਨ ਕਰਨ ਵਾਸਤੇ ਜਾ ਰਹੇ ਹਾਂ, ਉਹ ਤਾਂ ਸ਼ਾਇਦ ਨਾ ਉਜੜੇ, ਪਰ ਉਜਾੜਨ ਵਾਲਿਆਂ ਦਾ ਕੱਖ ਨਹੀਂ ਰਹਿਣਾ। ਸਤਿਗੁਰੂ ਜੀ ਨੂੰ ਤਾਂ ਆਪ ਪਰਮੇਸ਼ਰ ਨੇ ਭੇਜਿਆ ਹੋਇਆ ਹੈ, ਉਹਦਾ ਨਾਸ਼ ਕਰਨ ਵਾਲਾ ਮਨੁੱਖ ਕੌਣ ਵਿਚਾਰਾ ਸੀ? ਇਹ ਤਾਂ ਇੱਕ ਭਾਣੇ ਦੀ ਖੇਡ ਸੀ ਜੋ ਹੋਣ ਲੱਗੀ ਸੀ। ਜਿਵੇਂ ਬੀਜ ਧਰਤੀ ਵਿੱਚ ਆਪਣੇ ਆਪ ਨੂੰ ਨਾਸ ਕਰਕੇ ਨਵੇਂ ਬੂਟੇ ਨੂੰ ਜਨਮ ਦਿੰਦਾ ਹੈ ਤੇ ਉਹ ਬੂਟਾ ਬੜਾ ਵੱਡਾ ਵਿਸ਼ਾਲ ਦਰਖਤ ਬਣਦਾ ਹੈ। ਉਸ ਦਰਖਤ ਹੇਠਾਂ ਬੈਠ ਸੈਂਕੜੇ ਜਾਨਵਰ ਤੇ ਪੰਛੀ ਬੈਠਦੇ ਨੇ ਤੇ ਆਸਰਾ ਲੈਂਦੇ ਨੇ। ਠੀਕ ਇਸੇ ਤਰ੍ਹਾਂ ਸਤਿਗੁਰੂ ਜੀ ਪਰਮਾਤਮਾ ਦੇ ਹੁਕਮ ਨਾਲ ਆਪਣੇ ਜਿਸਮਾਨੀ ਦਿਖਾਵੇ ਦਾ ਅੰਤ ਕਰਕੇ ਖਾਲਸਾ ਪੰਥ ਦੇ ਬੋਹੜ ਰੂਪ ਦਰਖਤ ਨੂੰ ਜਨਮ ਦੇਣਾ ਚਾਹੁੰਦੇ ਸਨ, ਜੋ ਗਰੀਬਾਂ ਤੇ ਮਜ਼ਲੂਮਾਂ ਦਾ ਜੀਵਨ ਆਸਰਾ ਬਣੇਗਾ।
ਪੱਥਰ ਪੂਜ ਪੂਜ ਹਿੰਦੂ ਤੇ ਪੱਥਰ ਤੋੜ ਮੁਸਲਮਾਨ ਖ਼ੁਦਗਰਜ਼ੀ ਦੇ ਕਾਰਨ ਇਕੱਠੇ ਹੋ ਬੈਠੇ। ਜ਼ਬਰਦਸਤ ਖਾਂ, ਦਿਲਾਵਰ ਖਾਂ ਤੇ ਵਜ਼ੀਰ ਖਾਂ ਆਦਿਕ ਮੁਸਲਮਾਨ ਮੁੱਛਾਂ ਨੂੰ ਤਾਉ ਦਿੰਦੇ ਹੋਏ ਅੱਗੇ ਵਧੇ ਤੇ ਅਨੰਦਪੁਰ ਨੂੰ ਘੇਰਾ ਪਾ ਲਿਆ। ਦਸਾਂ ਕੋਹਾਂ ਤੱਕ ਦੁਸ਼ਮਣ ਫ਼ੌਜ ਦੇ ਡੇਰੇ ਲੱਗ ਗਏ। ਉੱਤਰ, ਪੂਰਬ, ਪੱਛਮ ਤੇ ਦੱਖਣ ਵੱਲ ਮੁਗ਼ਲ ਫ਼ੌਜ ਹੀ ਫ਼ੌਜ ਦਿਖਾਈ ਦੇਣ ਲੱਗੀ। ਔਰੰਗਜ਼ੇਬ ਦੀ ਇੱਛਾ ਅਨੁਸਾਰ ਘੇਰਾ ਪੈ ਚੁੱਕਿਆ ਸੀ।